ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PTC News ਤੇ ਮੈਂ ਆ ਤੁਹਾਡੇ ਨਾਲ ਮਨੀਸ਼ ਗਰਗ। ਬਠਿੰਡਾ ਜ਼ਿਲ੍ਹੇ ਅੰਦਰ ਬੀਤੇ ਦਿਨ ਭਾਰੀ ਬਾਰਿਸ਼ ਹੋਈ ਹੈ। ਬਾਰਿਸ਼ ਦੇ ਨਾਲ ਗੜੇਮਾਰੀ ਵੀ ਹੋਈ ਹੈ। ਗੜੇਮਾਰੀ ਕਰਕੇ ਕਿਸਾਨਾਂ ਦੀ ਫਸਲ ਆ ਜਿਹੜੀ ਬਿਲਕੁਲ ਵਿਛ ਗਈ ਹੈ। ਕਣਕ ਦੀ ਫਸਲ ਆ ਜਿਹੜੀ ਬਿਲਕੁਲ ਵਿਛ ਗਈ ਹੈ ਤੇ ਕਿਸਾਨਾਂ ਦੀਆਂ ਉਮੀਦਾਂ ਤੇ ਪਾਣੀ ਫਿਰ ਗਿਆ, ਕਿਉਂਕਿ ਇਸ ਵਾਰ ਕਣਕ ਦੀ ਫਸਲ ਬਹੁਤ ਵਧੀਆ ਨਿਕਲੀ ਸੀ। ਬਹੁਤ ਵਧੀਆ ਉਮੀਦਾਂ ਸੀ ਕਿਸਾਨਾਂ ਨੂੰ, ਕਿਉਂਕਿ ਇਸ ਵਾਰ ਠੰਡ ਜ਼ਿਆਦਾ ਪੈਣ ਕਰਕੇ ਕਣਕ ਦਾ ਚੰਗਾ ਝਾੜ ਨਿਕਲਣ ਦੀ ਉਮੀਦ ਸੀ। ਕਿਸਾਨ ਆ ਜਿਹੜੇ ਖੁਸ਼ ਨਜ਼ਰ ਆ ਰਹੇ ਸੀ, ਪਰ ਬੀਤੇ ਦਿਨ ਹੋਈ ਗੜੇਮਾਰੀ ਨੇ ਕਿਸਾਨਾਂ ਦੇ ਚਿਹਰੇ ਮੁਰਝਾ ਦਿੱਤੇ ਨੇ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਈਏ। ਅਸੀਂ ਇਸ ਵਕਤ ਬਠਿੰਡਾ ਦਿਹਾਤੀ ਦੇ ਪਿੰਡਾਂ 'ਚ ਹੈ, ਕਿਸਾਨ ਇਕੱਠੇ ਹੋਏ ਨੇ। ਇਹ ਫਸਲ ਦੇਖ ਲਓ, ਬਿਲਕੁਲ ਜਿਹੜੀ ਵਿਛ ਚੁੱਕੀ ਹੈ ਤੇ ਨਾਲ ਸਾਡੇ ਕਿਸਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀ ਮੁਸ਼ਕਿਲ ਆਈ ਹੈ। ਕੀ ਕਹਿਣਾ ਚਾਹੋਗੇ? ਬੜੀ ਉਮੀਦ ਸੀ ਐਤਕੀ, ਠੰਡ ਵੀ ਪੂਰੀ ਪਈ ਸੀ, ਧੁੰਦ ਪਈ ਸੀ ਤੇ ਪੂਰੇ ਖੁਸ਼ ਸੀ ਤੁਸੀਂ ਵੀ ਕਣਕ ਦਾ ਝਾੜ ਬਹੁਤ ਵਧੀਆ ਨਿਕਲੂਗਾ।
ਬਹੁਤ ਵਧੀਆ ਸੀਗਾ ਜੀ।
ਹਾਂ
ਹਾਂ, ਅੱਜ ਸਾਡੇ ਤੇ ਇਹੋ ਜਿਹਾ ਕਹਿਰ ਪਿਆ ਜੀ। ਬਹੁਤ ਵਧੀਆ ਸੀ, 60 60 70 ਹਜ਼ਾਰ ਨੂੰ ਠੇਕੇ ਤੇ ਲੈ ਕੇ, ਤੇ ਅੱਜ ਸਾਡਾ ਸਾਰੀ ਕਹਾਣੀ ਜਮਾਂ ਹੀ ਖਤਮ ਹੋ ਚੁੱਕਿਆ, ਗੱਲ ਹੁੰਦੀ ਨਹੀਂ।
ਕੀ ਹੋਇਆ ਕੀ ਕਣਕ ਨੂੰ, ਕਿਸ ਤਰ੍ਹਾਂ ਦਾ ਆਫਤ ਆਈ ਹੈ?
ਬਸ ਕੁਦਰਤ ਨਾਲ, ਪ੍ਰਮਾਤਮਾ ਦੇ ਨਾਲ ਦੋ ਕੁ ਦਾ ਟਾਈਮ ਸੀਗਾ ਜੀ, ਤੇ ਬਸ ਕੁਦਰਤੀ ਬਿਨਾਂ ਮੀਂਹ ਤੋਂ ਸੁੱਕੇ ਗੜੇ ਆ ਕੇ ਸਾਰਾ ਗੜਿਆਂ ਨੇ ਸਾਡਾ ਖਤਮ ਕਰਤੀ ਕਹਾਣੀ।
ਹਾਂ
ਹਾਂਜੀ, ਬੜੀ ਗੱਲ ਵੀ ਨਹੀਂ ਹੋ ਰਹੀ।
ਕਿੰਨੀ ਕੁ ਜਿਵੇਂ ਠੰਡ ਜ਼ਿਆਦਾ ਪਈ ਸੀ ਐਤਕੀ ਤਾਂ ਉਮੀਦ ਬਹੁਤ ਸੀ ਵੀ ਝਾੜ ਬਹੁਤ ਵਧੀਆ ਨਿਕਲੂਗਾ।
ਬਹੁਤ ਸਾਰੇ ਸਾਲਾਂ ਨੂੰ ਕਣਕਾਂ ਚੰਗੀਆਂ ਸੀਗੀਆਂ ਜੀ ਸਾਡੇ। ਹਾਂ, ਬਹੁਤ ਜ਼ਿਆਦਾ ਚੰਗੀਆਂ ਸੀਗੀਆਂ, ਤੇ ਅੱਜ ਸਾਡੇ ਤਾਂ ਨਾ ਕੋਈ ਤੂੜੀ ਦਾ, ਨਾ ਕੋਈ ਖਾਣ ਨੂੰ ਦਾਣੇ ਵੀ ਨਹੀਂ ਰਹੇ। ਹਾਂਜੀ, ਬਹੁਤ।
ਕਦੇ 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 ਕੁਦਰਤ ਆਫਤ ਬਣ ਜਾਂਦੇ, ਕਦੇ ਸਰਕਾਰਾਂ।
ਬਸ ਐਤਕੀ ਸਮਝ ਲਓ ਸਰਕਾਰਾਂ ਤੇ ਕੁਦਰਤ ਨੇ ਹੀ ਕਰਤਾ ਜੀ ਹੁਣ ਆਹ ਤਾਂ ਸਾਡੀ ਤਾਂ ਇਹੀ ਫਰਿਆਦ ਹੈ ਵੀ ਸਰਕਾਰ ਸਾਨੂੰ ਕੁਛ ਨਾ ਕੁਛ ਉਹ ਕਰੇ।
ਕੋਈ ਆਇਆ ਕੋਈ ਤੁਹਾਡੇ 24 ਘੰਟੇ ਤੋਂ ਉੱਪਰ ਟਾਈਮ ਹੋ ਗਿਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਸਰਕਾਰ ਦਾ ਨੁਮਾਇੰਦਾ?
ਨਹੀਂ ਜੀ, ਹਜੇ ਤਾਈਂ ਤਾਂ ਕੋਈ ਨਹੀਂ ਆਇਆ। ਨਹੀਂ ਆਇਆ ਜੀ ਸਾਡੇ, ਹਜੇ ਤਾਈਂ ਸਾਡੇ ਕੋਲੇ ਨਹੀਂ ਆਇਆ।
ਕੋਈ ਸਾਰ ਲੈਣ ਨਹੀਂ ਆਇਆ। ਬਾਈ ਇੱਕ ਕਣਕ ਦੇਖੀ ਜਾਂਦਾ, ਇਹਨਾਂ ਨਾਲ ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦਾ ਨੁਕਸਾਨ ਜਿਹੜਾ ਹੋਇਆ ਹੈਗਾ? ਅਸੀਂ ਹਾਂ, ਇੱਧਰ
ਆਹ ਤਾਂ ਬੱਲੀਆਂ ਟੁੱਟੀਆਂ ਹੀ ਦੱਸੀ ਜਾਂਦੀਆਂ ਜੀ। ਕੋਈ ਬੱਲੀ ਸਾਬਤੀ ਹੈ ਹੀ ਨਹੀਂ ਜੀ। ਇਹ ਤਾਂ ਪਹਿਲੇ ਤੋੜ ਤੋੜ ਸਾਰੇ ਡਿੱਗ ਪਏ, ਤਾਂ ਉਮੀਦ ਤਾਂ ਰਹੀ ਨਹੀਂ ਜੀ ਹੁਣ ਕੋਈ।
ਹਾਂ
ਖਤਮ ਹੈ ਜੀ ਇਹ ਤਾਂ ਜਮਾਂ ਹੀ।
ਹੂੰ
ਇਹ ਤਾਂ ਉਮੀਦਾਂ ਤਾਂ ਖਤਮ ਹੋ ਗਈਆਂ ਜੀ ਸਾਰੀਆਂ।
ਹੂੰ
ਇਹਦੇ ਤਾਂ ਕੋਈ ਹੈ ਹੀ ਨਹੀਂ ਭੋਰਾ ਵੀ ਵੱਢਣ ਵਾਲੀ ਤਾਂ ਕਿਸਾਨ ਸੀ, ਤੂੜੀ ਦਾ ਵੀ ਨਹੀਂ ਜੀ ਹੁਣ ਤਾਂ ਬੜਾ।
ਹਾਂ, ਤੂੜੀ ਵੀ ਨਿਕਲਣ ਦੀ ਉਮੀਦ ਨਹੀਂ ਹੈਗੀ।
ਹਾਂ, ਤੂੜੀ ਵੀ ਨਹੀਂ ਜੀ।
ਕਹਿੰਦੇ ਤੂੜੀ ਵੀ ਨਿਕਲਣ ਦੀ ਉਮੀਦ ਨਹੀਂ ਹੈਗੀ। ਹੋਰ ਕਿਸਾਨ ਨੇ ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੀ ਆਫਤ ਆਈ ਹੈ? ਕਦੇ ਸਰਕਾਰਾਂ ਦੀ ਆਫਤ ਤੇ ਕਦੇ ਕੁਦਰਤ ਦੀ ਆਫਤ ਕਿਸਾਨ ਨੂੰ ਮਾਰਦੀ ਰਹਿੰਦੀ ਹੈ। ਇਹ ਵਾਰ ਫਿਰ ਕੁਦਰਤ ਨੇ ਜਿਹੜੀ ਕਹਿਰ ਵਰਤਾਇਆ ਹੈਗਾ, ਕਿਸ ਤਰ੍ਹਾਂ ਦਾ ਕਹਿਰ ਵਰਤਿਆ? ਉਦੋਂ ਕੋਈ ਆਇਆ ਤੁਹਾਡੀ ਸਾਰ ਲੈਣ?
ਅਸੀਂ ਪਹਿਲਾਂ ਤਾਂ ਜਿੰਨੀ ਟੀਮ ਇੱਥੇ ਆਈ ਆ ਚੈਨਲ ਵਾਲੀ, ਉਹਨਾਂ ਦਾ ਸਾਰੇ ਧੰਨਵਾਦੀ ਹਾਂ ਪਿੰਡ ਵੱਲੋਂ। ਚੱਕ ਅਤਰ ਸਿੰਘ ਵਾਲਾ ਦੇ ਵਿੱਚ ਅੱਜ ਖੜੇ ਆ। ਇੱਥੇ ਅਜੇ ਤੱਕ ਇੱਥੋਂ ਦੀ ਜਿਹੜੀ ਭਗਵੰਤ ਮਾਨ ਸਰਕਾਰ ਆ, ਵੱਡੇ ਵੱਡੇ ਦਾਅਵੇ ਕਰਦੀ ਹੈ, ਕਹਿੰਦੇ ਅਸੀਂ ਪਿੰਡਾਂ ਦੀਆਂ ਸੱਥਾਂ 'ਚੋਂ ਚੱਲਦੇ ਹਾਂ ਜਾਂ ਪਿੰਡਾਂ ਦੀਆਂ ਗਲੀਆਂ ਦੇ ਵਿੱਚੋਂ ਚੱਲਦੇ ਹਾਂ। 2 ਤਰੀਕ ਨੂੰ 2:40 ਤੇ ਇੱਥੇ ਬਰਫ਼ ਡਿੱਗੀ ਆ, ਮਤਲਬ ਲੱਡੂਆਂ ਤੋਂ ਵੱਡੇ ਗੜੇ ਪਏ ਹੋਏ ਆ।
ਜਿਹਦੇ ਨਾਲ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਕਿਸਾਨਾਂ ਦੀ, ਜਿਹਦੇ ਵਿੱਚ ਲਗਭਗ 70-70 ਹਜ਼ਾਰ ਨੂੰ ਠੇਕੇ ਤੇ ਲਈਆਂ ਸੀ ਫਸਲ ਜ਼ਮੀਨਾਂ, ਮਤਲਬ ਫਸਲਾਂ ਕਰਨ ਵਾਸਤੇ, ਉਹ ਇਸ ਗੜਿਆਂ ਨੇ ਬਿਲਕੁਲ ਤਬਾਹ ਕਰਤੀ ਆ। ਤੁਹਾਡੇ ਸਾਹਮਣੇ ਇੱਥੇ ਦੇਖ ਸਕਦੇ ਹੋ ਹਾਲ ਕੀ ਆ, ਕਿਵੇਂ ਚਿੱਟੀ ਚਮਕਦੀ ਆ। ਇਸ ਨੇ ਸਾਰੀ ਨੇ ਸੁੱਕ ਜਾਣਾ। ਅਸੀਂ ਇੱਥੋਂ ਦੀ ਭਗਵੰਤ ਮਾਨ ਸਰਕਾਰ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਕਿਸਾਨਾਂ ਦੀ ਭਰਪਾਈ ਕੀਤੀ ਜਾਵੇ, ਕਿਉਂਕਿ ਕਿਸਾਨਾਂ ਦੀ ਜਿਹੜੀ ਹਾਲਤ ਹੈ ਉਹ ਪਹਿਲਾਂ ਹੀ ਕਰਜ਼ਿਆਂ ਦੇ ਕਾਰਨ ਬਦ ਤੋਂ ਬਦਤਰ ਹੋਈ ਹੋਈ ਹੈ, ਕਿਉਂਕਿ ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ ਉਹ ਹਮੇਸ਼ਾ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਭੁਗਤਦੀਆਂ, ਕਿਸਾਨਾਂ ਦੇ ਪੱਖ 'ਚ ਨਹੀਂ ਭੁਗਤ ਰਹੀਆਂ ਉਹ। ਇਸ ਕਰਕੇ ਬੇਨਤੀ ਕਰਦੇ ਹਾਂ ਸਰਕਾਰ ਨੂੰ, ਭਗਵੰਤ ਮਾਨ ਨੂੰ, ਨਾ ਇੱਥੋਂ ਦਾ ਕੋਈ ਖੇਤੀਬਾੜੀ ਮੰਤਰੀ ਇੱਥੇ ਪਹੁੰਚਿਆ ਕੋਈ ਵੀ।
ਤੁਹਾਡਾ ਗਵਾਂਢੀ ਹੈ ਖੇਤੀਬਾੜੀ ਮੰਤਰੀ, ਕੋਈ ਹਾਲ ਚਾਲ, ਕੋਈ ਫੋਨ ਵੀ ਨਹੀਂ ਕੀਤਾ ਕਿਸੇ ਨੂੰ?
ਹਾਂ, ਗਵਾਂਢੀ ਜ਼ਰੂਰ ਹੈ, ਪਰ ਇੱਥੇ ਤੱਕ ਕਿਸੇ ਨੇ ਪਹੁੰਚਣ ਦੀ ਕੋਈ ਉਹ ਨਹੀਂ ਕੀਤੀ ਹੋਈ। ਕੋਈ ਵੀ ਵਰਕਰ ਇਹਨਾਂ ਦਾ, ਕੋਈ ਇੱਥੇ ਕੋਈ ਅਧਿਕਾਰੀ ਨਹੀਂ ਆਇਆ ਅਜੇ ਤੱਕ। 2 ਦਿਨ ਹੋ ਗਏ, 2 ਤਰੀਕ ਦੀ ਇਹ ਗੱਲ ਹੈ। ਅੱਜ ਤੁਸੀਂ ਆਏ ਹੋ, ਤੁਹਾਡੇ ਮਾਧਿਅਮ ਰਾਹੀਂ ਬਸ ਸਰਕਾਰ ਨੂੰ ਇਹ ਚੇਤਾਵਨੀ ਵੀ ਆ ਸਾਡੀ ਤੇ ਬੇਨਤੀ ਵੀ ਆ ਕਿ ਇਸ ਦੀ ਪੂਰੀ ਭਰਪਾਈ ਕੀਤੀ ਜਾਵੇ, ਜਿਹੜੀ ਕਣਕਾਂ ਦਾ ਇਹ ਨੁਕਸਾਨ ਹੋਇਆ ਗਰਦਾਵਰੀ ਤੁਰਤ ਕਰਾ ਕੇ ਤੇ ਤੁਰਤ ਇਹਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਇੱਥੋਂ ਦੀ ਭਗਵੰਤ ਮਾਨ ਸਰਕਾਰ, ਇੱਥੋਂ ਦਾ ਸੁਪਰੀਮੋ ਕੇਜਰੀਵਾਲ ਕਹਿੰਦਾ ਰਿਹਾ ਕਿ ਗਰਦੌਰੀਆਂ ਤਾਂ ਬਾਅਦ ਚ, ਪਹਿਲਾਂ 20-20 ਹਜ਼ਾਰ ਇਹਨਾਂ ਦੇ ਖਾਤਿਆਂ 'ਚ ਪਾਓ, ਪਰ ਅੱਜ ਕਿੱਥੇ ਉਹ ਕੁੰਭਕਰਨੀ ਨੀਂਦ ਸੁੱਤੀ ਪਈ ਇੱਥੋਂ ਦੀ ਭਗਵੰਤ ਮਾਨ ਸਰਕਾਰ ਤੇ ਕੇਜਰੀਵਾਲ।
ਪਿਛਲੇ ਸਮੇਂ 'ਚ ਵੀ ਥੋੜਾ ਨੁਕਸਾਨ ਹੋਇਆ ਹੈ, ਉਹਦਾ ਕੋਈ ਮੁਆਵਜ਼ਾ ਮਿਲਿਆ ਸੀ ਕਦੇ?
ਨਹੀਂ, ਉਸ ਦਾ ਸਾਰੇ ਪੰਜਾਬ ਦੇ ਵਿੱਚ ਜਿੰਨਾ ਉਹ ਝੱਖੜ ਨਾਲ ਨੁਕਸਾਨ ਹੋਇਆ ਕਿਤੇ ਮੁਆਵਜ਼ਾ ਨਹੀਂ ਮਿਲਿਆ। ਪਿੰਡ ਗਿੱਦੜ ਨਥਾਣੇ ਦੇ ਕੋਲੇ ਉਹਨਾਂ ਨੇ ਸੰਘਰਸ਼ ਕੀਤਾ ਤਾਂ ਉਹਨਾਂ ਨੇ ਆਪਣਾ ਜਗਸੀਰ ਜਿਹੜਾ ਐਮਐਲਏ ਆ ਉਹਦੇ ਬਾਹਰ 'ਚ ਧਰਨਾ ਲਾ ਕੇ ਆਪਣਾ ਬਠਿੰਡਾ ਐਮਜ ਦੇ ਕੋਲੇ ਜਦੋਂ ਰੋਡ ਰੋਕਿਆ, ਉੱਥੇ ਲਾਠੀ ਚਾਰਜ ਹੋਇਆ। ਸਾਡੇ ਬੀਕੇਯੂ ਉਗਰਾਹਾਂ ਦੀ ਆਗੂ ਆ ਹਰਿੰਦਰ ਬਿੰਦੂ, ਉਹਦਾ ਫੋਨ ਫੜਿਆ ਗਿਆ, ਗੱਡੀਆਂ ਭੰਨੀਆਂ ਗਈਆਂ, ਸਪੀਕਰ ਭੰਨੇ ਗਏ, ਕੁੱਟ ਹੋਈ। ਉਸ ਤੋਂ ਬਾਅਦ ਸੂਬੇ ਦੇ ਧਿਆਨ ਚ ਆਇਆ, ਸੂਬੇ ਨੇ ਐਲਾਨ ਕਰਿਆ ਦੂਜੇ ਦਿਨ ਸੜਕਾਂ ਰੋਕਾਂਗੇ, ਚੇਤਾਵਨੀ ਦਿੱਤੀ ਹੈ ਸਰਕਾਰ ਨੂੰ, ਤਾਂ ਦੂਜੇ ਦਿਨ ਉਹਨਾਂ ਨੇ 3 ਕਰੋੜ 45 ਲੱਖ ਫੇਰ ਦਿੱਤਾ। ਇਹ
ਇਹ ਵੀ ਲੱਗਦਾ ਵੀ ਹੁਣ ਤੁਹਾਨੂੰ ਜਿਹੜਾ ਇਹ ਮੁਆਵਜ਼ਾ ਥੋੜਾ ਨੁਕਸਾਨ ਹੋਇਆ ਹੈ, ਧਰਨੇ ਹੀ ਲਾ ਕੇ ਲੈਣਾ ਪਊ ਫਿਰ, ਹੁਣ ਕੰਮ ਧਰਨਿਆਂ ਦਾ ਹੀ ਰਹਿ ਗਿਆ ਇਕੱਲਾ।
ਸਰਕਾਰ ਜਿਹੜੀ ਹੈਗੀ ਇਤਿਹਾਸ ਜਿਹੜਾ ਉਹ ਜਾਣਕਾਰੀ ਦਰਸਾਉਂਦਾ ਹੈ। ਪਿੱਛੇ ਜਿਹੜੇ ਦਰਿਆ ਉਛਲੇ ਆ, ਹੜ੍ਹਾਂ ਦੀ ਮਾਰ ਚ ਆਏ ਆ, ਜਦੋਂ ਇੱਥੋਂ ਦਾ ਮੁੱਖ ਮੰਤਰੀ ਕਹਿੰਦਾ ਸੀ ਅਸੀਂ ਕੁਕੜੀਆਂ ਦੇ ਵੀ ਪੈਸੇ ਦੇਵਾਂਗੇ, ਪਸ਼ੂਆਂ ਦੇ ਵੀ ਦੇਵਾਂਗੇ, ਹਜੇ ਤੱਕ ਇੱਕ ਦੁੱਕੀ ਨਹੀਂ ਦਿੱਤੀ ਉਹਨਾਂ ਨੂੰ। ਪਿਛਲੇ ਸਾਲ ਜਿਹੜੀ ਨਰਮੇ ਇੱਥੇ ਖਰਾਬ ਹੋਏ ਆ, ਆਹੀ ਲੰਬੀ ਏਰੀਏ ਦੇ ਵਿੱਚ ਹਜੇ ਤੱਕ ਮੁਆਵਜ਼ਾ ਨਹੀਂ ਦਿੱਤਾ। ਜੇ ਸਾਡੀ ਜਥੇਬੰਦੀ ਦੇ ਲੰਬੀ ਬਲਾਕ ਦੇ ਵਿੱਚ ਗਏ ਤਾਂ ਉੱਥੇ ਉਹ ਕੁੱਟੇ ਗਏ। ਉਦੋਂ ਬਾਅਦ ਸਾਨੂੰ ਮੁਕਤਸਰ ਡੀਸੀ ਦਫ਼ਤਰ ਦਾ ਘਿਰਾਓ ਕਰਨਾ ਪਿਆ। ਸੰਘਰਸ਼ ਹੀ ਇੱਕ ਰਾਹ ਹੈ, ਇੱਥੇ ਜਿਹੜੀ ਵੀ ਸਰਕਾਰ ਆਉਂਦੀ ਆ ਉਹ ਲਾਰਿਆਂ ਤੋਂ ਸਿਵਾਏ ਕੁਛ ਨਹੀਂ ਦਿੰਦੀ। ਅਸੀਂ ਕਹਿੰਦੇ ਆ ਵੀ
ਜੇ ਹੁਣ ਮੁਆਵਜ਼ਾ ਨਾ ਮਿਲਿਆ ਫਿਰ ਸੜਕਾਂ ਹੀ ਰੋਕਣੀਆਂ ਹੁਣ ਆਪਾਂ?
ਨਹੀਂ, ਸੜਕਾਂ ਨਹੀਂ, ਜੋ ਨੀਤੀ ਬਣੂਗੀ, ਹਾਂ, ਧਰਨਿਆਂ ਦੇ ਮੁਤਾਬਕ ਜਿਵੇਂ ਜਿਵੇਂ ਸੰਘਰਸ਼ ਦੇ ਸਟੈਪ ਹੁੰਦੇ ਆ ਉਵੇਂ ਉਵੇਂ ਸ਼ਕਲਾਂ ਨਿਕਲਦੀਆਂ ਰਹਿੰਦੀਆਂ। ਪਰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਦੁਬਾਰੇ, ਪਿੰਡ ਚੱਕਤਰ ਸਿੰਘ ਵਾਲੇ ਦੇ ਵਿੱਚ ਅਸੀਂ ਖੜੇ ਹਾਂ, ਕਿੰਨਾ ਵੱਡਾ ਇਕੱਠ ਹੈ ਲੋਕਾਂ ਦਾ, ਕਿੱਡੀ ਵੱਡੀ ਤਰਾਸਦੀ ਬਣੀ ਹੋਈ ਆ। ਨਾ ਪਸ਼ੂਆਂ ਨੂੰ ਕੋਈ ਚਾਰਾ ਰਿਹਾ, ਨਾ ਕੋਈ ਦਾਣੇ ਰਹੇ ਆ।
ਤੇ ਜਿਹੜੀ ਭਰਪਾਈ ਆ ਉਹ ਬਹੁਤ ਵੱਡੀ ਔਖੀ ਆ। ਸਰਕਾਰ ਮੂਹਰੇ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਭਰਨ ਵਾਸਤੇ। ਸਾਡੀ ਬੇਨਤੀ ਆ ਭਗਵੰਤ ਮਾਨ ਸਰਕਾਰ ਨੂੰ, ਇੱਥੋਂ ਦੇ ਖੇਤੀਬਾੜੀ ਮੰਤਰੀ ਨੂੰ, ਉਹ ਜਲਦੀ ਤੋਂ ਜਲਦੀ ਇਹਦੇ ਵਿੱਚ ਮਲਮ ਲਾਉਣ ਲੋਕਾਂ ਦੇ, ਮਤਲਬ ਇਹ ਦੇਖ ਕੇ ਗਰਦੌਰੀ ਕਰਾ ਕੇ ਤੇ ਉਹਨਾਂ ਨੂੰ ਬਣਦਾ ਮੁਆਵਜ਼ਾ ਦੇਣ। ਜੇ ਨਹੀਂ ਮੁਆਵਜ਼ਾ ਦਿੰਦੇ ਤਾਂ ਆਪ ਮੁਹਾਰੇ ਲੋਕਾਂ ਦਾ ਜਿਹੜਾ ਗੁੱਸਾ ਉਹ ਠੰਡਾ ਨਹੀਂ ਹੁੰਦਾ, ਉਹ ਸੜਕਾਂ ਤੇ ਵੀ ਆਉਂਦੇ ਆ, ਇਹਨਾਂ ਦੇ ਬਾਰਾਂ 'ਚ ਵੀ ਜਾਣਗੇ ਤੇ ਮੁਆਵਜ਼ਾ ਲੈਣ ਤੱਕ ਸੰਘਰਸ਼ ਕਰਦੇ ਰਹਿਣਗੇ।
ਬਿਲਕੁਲ, ਇਹ ਸਨ ਕਿਸਾਨ ਜਿਨ੍ਹਾਂ ਨੇ ਆਪਣੀ ਹੱਡਬੀਤੀ ਦੱਸੀ ਹੈ ਕਿ ਪਸ਼ੂਆਂ ਤੱਕ ਦਾ ਚਾਰਾ ਜਿਹੜਾ ਉਹ ਖਰਾਬ ਹੋ ਗਿਆ ਤੇ ਇਨਸਾਨ ਲਈ ਤਾਂ ਦਾਣੇ ਤੱਕ ਨਹੀਂ ਬਚੇ। ਤਸਵੀਰਾਂ ਇੱਕ ਵਾਰ ਫੇਰ ਤੁਹਾਨੂੰ ਦਿਖਾ ਦੇਵਾਂ ਵੀ ਆਹ ਕਣਕ ਹੈ ਜਿਹੜੀ ਬਿਲਕੁਲ ਵਿਕ ਚੁੱਕੀ ਹੈ ਤੇ ਇਹਨਾਂ ਨੇ ਕਿਸਾਨਾਂ ਨੇ ਹੁਣ ਐਲਾਨ ਵੀ ਕੀਤਾ ਹੈ, ਮੰਗ ਵੀ ਕੀਤੀ ਹੈ ਪਹਿਲਾਂ ਕਿ ਸਰਕਾਰ ਇਹਨਾਂ ਦਾ ਦੁੱਖ ਦੁਖੜਾ ਆ ਕੇ ਸੁਣੇ ਤੇ ਇਹਨਾਂ ਨੂੰ ਬਣਦਾ ਮੁਆਵਜ਼ਾ ਦੇਵੇ, ਤੇ ਮੁਆਵਜ਼ਾ ਨਾ ਦੇਣ ਦੀ ਸੂਰਤ ਵਿੱਚ ਇਹਨਾਂ ਨੇ ਸੰਘਰਸ਼ ਦੀ ਚੇਤਾਵਨੀ ਵੀ ਦਿੱਤੀ ਹੈ। ਮਨੀਸ਼ ਗਰਗ, PTC news, ਪਿੰਡ ਚੱਕ ਅਤਰ ਸਿੰਘ ਵਾਲਾ, ਬਠਿੰਡਾ।